ਭ੍ਰਿਸ਼ਟਾਚਾਰ ਇਸ ਕਦਰ ਤੱਕ ਵੱਧ ਚੁੱਕਿਆ ਹੈ ਕਿ ਇਹ ਤਸਵੀਰਾਂ ਵੇਖ ਕੇ ਤਾਂ ਤੁਹਾਡੀਆਂ ਅੱਖਾਂ ਵੀ ਫਟੀਆਂ ਦੀਆਂ ਫਟੀਆਂ ਰਹਿ ਜਾਣਗੀਆਂ। ਕਰਪਸ਼ਨ ਕੇਸ ਦੇ ਵਿੱਚ ਇਹ ਤਸਵੀਰਾਂ ਚਾਈਨਾ ਦੀਆਂ ਨੇ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਫਾਰਮਰ ਯਾਨੀ ਕਿ ਐਕਸ ਮੇਅਰ, ਜਿਸ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਕਿਉਂਕਿ ਉਸ ਦੇ ਕੋਲੋਂ ਇਲੀਗਲ ਵੈਲਥ ਯਾਨੀ ਕਿ ਸੋਨਾ ਤੇ ਹੋਰ ਸਮਾਨ ਬਰਾਮਦ ਹੋਇਆ। ਪਰ ਭ੍ਰਿਸ਼ਟਾਚਾਰ ਇਸ ਕਦਰ, ਇੰਨਾ ਸੋਨਾ ਵੇਖ ਕੇ ਤਾਂ ਤੁਹਾਡੀਆਂ ਅੱਖਾਂ ਵਿੱਚ ਆਉਂਦੇ ਆ ਜਾਣਗੀਆਂ, ਜਿੱਥੇ ਇਸ ਮੇਅਰ ਦੇ ਵੱਲੋਂ ਇਸ ਕਦਰ ਆਪਣੇ ਸ਼ਾਸਨ ਦੇ ਵਿੱਚ ਭ੍ਰਿਸ਼ਟਾਚਾਰ ਕੀਤਾ ਗਿਆ ਕਿ ਇੰਨਾ ਸੋਨਾ ਇਸ ਦੇ ਵੱਲੋਂ ਇਕੱਠਾ ਕਰ ਲਿਆ ਗਿਆ। ਹਾਲਾਂਕਿ ਇਸ ਤੋਂ ਬਾਅਦ ਇਸ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਭ੍ਰਿਸ਼ਟਾਚਾਰ ਇਸ ਕਦਰ ਤੱਕ ਵੱਧ ਚੁੱਕਿਆ ਹੈ ਕਿ ਇਹ ਤਸਵੀਰਾਂ ਵੇਖ ਕੇ ਤਾਂ ਤੁਹਾਡੀਆਂ ਅੱਖਾਂ ਵੀ ਫਟੀਆਂ ਦੀਆਂ ਫਟੀਆਂ ਰਹਿ ਜਾਣਗੀਆਂ। ਕਰਪਸ਼ਨ ਕੇਸ ਦੇ ਵਿੱਚ ਇਹ ਤਸਵੀਰਾਂ ਚਾਈਨਾ ਦੀਆਂ ਨੇ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਫਾਰਮਰ ਯਾਨੀ ਕਿ ਐਕਸ ਮੇਅਰ, ਜਿਸ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਕਿਉਂਕਿ ਉਸ ਦੇ ਕੋਲੋਂ ਇਲੀਗਲ ਵੈਲਥ ਯਾਨੀ ਕਿ ਸੋਨਾ ਤੇ ਹੋਰ ਸਮਾਨ ਬਰਾਮਦ ਹੋਇਆ। ਪਰ ਭ੍ਰਿਸ਼ਟਾਚਾਰ ਇਸ ਕਦਰ, ਇੰਨਾ ਸੋਨਾ ਵੇਖ ਕੇ ਤਾਂ ਤੁਹਾਡੀਆਂ ਅੱਖਾਂ ਵਿੱਚ ਆਉਂਦੇ ਆ ਜਾਣਗੀਆਂ, ਜਿੱਥੇ ਇਸ ਮੇਅਰ ਦੇ ਵੱਲੋਂ ਇਸ ਕਦਰ ਆਪਣੇ ਸ਼ਾਸਨ ਦੇ ਵਿੱਚ ਭ੍ਰਿਸ਼ਟਾਚਾਰ ਕੀਤਾ ਗਿਆ ਕਿ ਇੰਨਾ ਸੋਨਾ ਇਸ ਦੇ ਵੱਲੋਂ ਇਕੱਠਾ ਕਰ ਲਿਆ ਗਿਆ। ਹਾਲਾਂਕਿ ਇਸ ਤੋਂ ਬਾਅਦ ਇਸ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਭ੍ਰਿਸ਼ਟਾਚਾਰ ਇਸ ਕਦਰ ਤੱਕ ਵੱਧ ਚੁੱਕਿਆ ਹੈ ਕਿ ਇਹ ਤਸਵੀਰਾਂ ਵੇਖ ਕੇ ਤਾਂ ਤੁਹਾਡੀਆਂ ਅੱਖਾਂ ਵੀ ਫਟੀਆਂ ਦੀਆਂ ਫਟੀਆਂ ਰਹਿ ਜਾਣਗੀਆਂ। ਕਰਪਸ਼ਨ ਕੇਸ ਦੇ ਵਿੱਚ ਇਹ ਤਸਵੀਰਾਂ ਚਾਈਨਾ ਦੀਆਂ ਨੇ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਫਾਰਮਰ ਯਾਨੀ ਕਿ ਐਕਸ ਮੇਅਰ, ਜਿਸ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਕਿਉਂਕਿ ਉਸ ਦੇ ਕੋਲੋਂ ਇਲੀਗਲ ਵੈਲਥ ਯਾਨੀ ਕਿ ਸੋਨਾ ਤੇ ਹੋਰ ਸਮਾਨ ਬਰਾਮਦ ਹੋਇਆ। ਪਰ ਭ੍ਰਿਸ਼ਟਾਚਾਰ ਇਸ ਕਦਰ, ਇੰਨਾ ਸੋਨਾ ਵੇਖ ਕੇ ਤਾਂ ਤੁਹਾਡੀਆਂ ਅੱਖਾਂ ਵਿੱਚ ਆਉਂਦੇ ਆ ਜਾਣਗੀਆਂ, ਜਿੱਥੇ ਇਸ ਮੇਅਰ ਦੇ ਵੱਲੋਂ ਇਸ ਕਦਰ ਆਪਣੇ ਸ਼ਾਸਨ ਦੇ ਵਿੱਚ ਭ੍ਰਿਸ਼ਟਾਚਾਰ ਕੀਤਾ ਗਿਆ ਕਿ ਇੰਨਾ ਸੋਨਾ ਇਸ ਦੇ ਵੱਲੋਂ ਇਕੱਠਾ ਕਰ ਲਿਆ ਗਿਆ। ਹਾਲਾਂਕਿ ਇਸ ਤੋਂ ਬਾਅਦ ਇਸ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਭ੍ਰਿਸ਼ਟਾਚਾਰ ਇਸ ਕਦਰ ਤੱਕ ਵੱਧ ਚੁੱਕਿਆ ਹੈ ਕਿ ਇਹ ਤਸਵੀਰਾਂ ਵੇਖ ਕੇ ਤਾਂ ਤੁਹਾਡੀਆਂ ਅੱਖਾਂ ਵੀ ਫਟੀਆਂ ਦੀਆਂ ਫਟੀਆਂ ਰਹਿ ਜਾਣਗੀਆਂ। ਕਰਪਸ਼ਨ ਕੇਸ ਦੇ ਵਿੱਚ ਇਹ ਤਸਵੀਰਾਂ ਚਾਈਨਾ ਦੀਆਂ ਨੇ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਫਾਰਮਰ ਯਾਨੀ ਕਿ ਐਕਸ ਮੇਅਰ, ਜਿਸ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਕਿਉਂਕਿ ਉਸ ਦੇ ਕੋਲੋਂ ਇਲੀਗਲ ਵੈਲਥ ਯਾਨੀ ਕਿ ਸੋਨਾ ਤੇ ਹੋਰ ਸਮਾਨ ਬਰਾਮਦ ਹੋਇਆ। ਪਰ ਭ੍ਰਿਸ਼ਟਾਚਾਰ ਇਸ ਕਦਰ, ਇੰਨਾ ਸੋਨਾ ਵੇਖ ਕੇ ਤਾਂ ਤੁਹਾਡੀਆਂ ਅੱਖਾਂ ਵਿੱਚ ਆਉਂਦੇ ਆ ਜਾਣਗੀਆਂ, ਜਿੱਥੇ ਇਸ ਮੇਅਰ ਦੇ ਵੱਲੋਂ ਇਸ ਕਦਰ ਆਪਣੇ ਸ਼ਾਸਨ ਦੇ ਵਿੱਚ ਭ੍ਰਿਸ਼ਟਾਚਾਰ ਕੀਤਾ ਗਿਆ ਕਿ ਇੰਨਾ ਸੋਨਾ ਇਸ ਦੇ ਵੱਲੋਂ ਇਕੱਠਾ ਕਰ ਲਿਆ ਗਿਆ। ਹਾਲਾਂਕਿ ਇਸ ਤੋਂ ਬਾਅਦ ਇਸ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਭ੍ਰਿਸ਼ਟਾਚਾਰ ਇਸ ਕਦਰ ਤੱਕ ਵੱਧ ਚੁੱਕਿਆ ਹੈ ਕਿ ਇਹ ਤਸਵੀਰਾਂ ਵੇਖ ਕੇ ਤਾਂ ਤੁਹਾਡੀਆਂ ਅੱਖਾਂ ਵੀ ਫਟੀਆਂ ਦੀਆਂ ਫਟੀਆਂ ਰਹਿ ਜਾਣਗੀਆਂ। ਕਰਪਸ਼ਨ ਕੇਸ ਦੇ ਵਿੱਚ ਇਹ ਤਸਵੀਰਾਂ ਚਾਈਨਾ ਦੀਆਂ ਨੇ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਫਾਰਮਰ ਯਾਨੀ ਕਿ ਐਕਸ ਮੇਅਰ, ਜਿਸ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਕਿਉਂਕਿ ਉਸ ਦੇ ਕੋਲੋਂ ਇਲੀਗਲ ਵੈਲਥ ਯਾਨੀ ਕਿ ਸੋਨਾ ਤੇ ਹੋਰ ਸਮਾਨ ਬਰਾਮਦ ਹੋਇਆ। ਪਰ ਭ੍ਰਿਸ਼ਟਾਚਾਰ ਇਸ ਕਦਰ, ਇੰਨਾ ਸੋਨਾ ਵੇਖ ਕੇ ਤਾਂ ਤੁਹਾਡੀਆਂ ਅੱਖਾਂ ਵਿੱਚ ਆਉਂਦੇ ਆ ਜਾਣਗੀਆਂ, ਜਿੱਥੇ ਇਸ ਮੇਅਰ ਦੇ ਵੱਲੋਂ ਇਸ ਕਦਰ ਆਪਣੇ ਸ਼ਾਸਨ ਦੇ ਵਿੱਚ ਭ੍ਰਿਸ਼ਟਾਚਾਰ ਕੀਤਾ ਗਿਆ ਕਿ ਇੰਨਾ ਸੋਨਾ ਇਸ ਦੇ ਵੱਲੋਂ ਇਕੱਠਾ ਕਰ ਲਿਆ ਗਿਆ। ਹਾਲਾਂਕਿ ਇਸ ਤੋਂ ਬਾਅਦ ਇਸ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ।